ਇਹ ਪਾਇਪ ਜ਼ਰੂਰ ਫਿੱਟ ਕਰਿਓ ਜੇਕਰ ਤੁਸੀਂ ਅਸਲ ਦੇ ਵਿੱਚ ਪੰਜ ਤੋਂ ਛੇ ਮਣ ਝਾੜ ਵਧਾਉਣਾ ਚਾਹੁੰਦੇ ਹੋ, ਜਾਂ ਤੁਸੀਂ ਜਿਹੜੇ ਕੰਪਨੀ ਦੀ ਸਪਰੇਅ ਚੱਕਦੇ ਹੋ ਉਹ ਕੰਪਨੀ ਵਾਲੇ ਵੀ ਇਹ ਜਿਹੜੇ ਪਾਈਪ ਆ ਤੁਹਾਡੇ ਖੇਤ 'ਚ ਲਗਾ ਜਾਣਗੇ। ਇਹਦੇ ਫਾਇਦੇ ਦੱਸਾਂ ਆਪਾਂ ਕੀ ਫਾਇਦੇ ਹੁੰਦੇ ਆ। ਕੰਪਨੀ ਵੀ ਇਹ ਪਾਈਪ ਲਗਾਉਂਦੀਆਂ ਨੇ ਖੇਤ ਦੇ ਵਿੱਚ, ਜਾਂ ਤੁਸੀਂ ਆਪਣੇ ਘਰੇ ਦੇਸੀ ਜੁਗਾੜ ਬਣਾ ਕੇ ਵੀ ਇਹ ਪਾਈਪ ਲਾ ਸਕਦੇ ਹੋ। ਬਣਾਉਣੀ ਕਿਵੇਂ ਹੈ, ਕਿੰਨੀ ਮਿਣ ਕੇ ਬਣਾਉਣੀ ਹੁੰਦੀ ਹੈ, ਇਹ ਕਿਵੇਂ ਬਣਾਉਣੀ ਹੈ ਉਹ ਵੀ ਆਪਾਂ ਦੱਸਾਂਗੇ, ਤੇ ਇਹਦੇ ਕੀ ਬੈਨੀਫਿਟ ਨੇ, ਕੀ ਫਾਇਦੇ ਨੇ ਉਹ ਵੀ ਆਪਾਂ ਦੱਸਾਂਗੇ। ਜਿਵੇਂ ਤੁਸੀਂ ਕੋਈ ਵੀ ਕੰਪਨੀ ਤੋਂ ਸਪਰੇਅ ਚੱਕਦੇ ਹੋ, ਉਹਨੂੰ ਤੁਸੀਂ ਕਹਿੰਦੇ ਹੋ ਵੀ A W D pipe ਸਾਡੇ ਵੀ ਲਾ ਕੇ ਜਾਓ, ਉਹ ਲਾ ਕੇ ਜਾਣਗੇ ਤੇ ਤੁਹਾਨੂੰ ਫਾਇਦੇ ਵੀ ਦੱਸ ਕੇ ਜਾਣਗੇ ਵੀ ਕੀ ਫਾਇਦੇ ਹੁੰਦੇ ਆ ਇਹਦੇ। ਇਹ ਖੇਤ ਦੇ ਵਿੱਚ ਲੱਗਦੀ ਹੁੰਦੀ ਆ ਤੇ ਜਿਵੇਂ ਵੱਟ ਤੋਂ ਪੰਜ ਛੇ ਫੁੱਟ ਪਰਾਂ ਲੱਗਦੀ ਹੁੰਦੀ ਹੈ। ਇਹਨੂੰ ਪਹਿਲਾਂ ਮੈਂ ਬਣਾਉਣ ਦਾ ਤਰੀਕਾ ਦੱਸ ਦਿਆਂ ਵੀ ਕਿਵੇਂ ਬਣਾਉਣੀ ਆ, ਤੇ ਬਾਅਦ ਚੋਂ ਫਾਇਦੇ ਦੱਸੂ ਵੀ ਝਾੜ ਕਿਵੇਂ ਵਧੂਗਾ ਤੇ ਪਾਣੀ ਦੀ ਬਚਤ ਵੀ ਕਿਵੇਂ ਹੋਊਗੀ ਇਹਦੇ ਨਾਲ। ਬਹੁਤ ਹੀ ਵਧੀਆ ਸਿਸਟਮ ਹੈ। ਤੁਸੀਂ ਕੀ ਕਰਨਾ, ਤੁਸੀਂ ਨੇ ਸੋਲਾਂ ਇੰਚ ਪਾਈਪ ਮਿਣਨੀ ਹੈ। ਸੋਲਾਂ ਇੰਚ ਪਾਈਪ ਤੇ ਨਿਸ਼ਾਨ ਲਾ ਕੇ ਤੁਸੀਂ ਉੱਥੋਂ ਇਹ ਪਾਈਪ ਕੱਟ ਲੈਣੀ, ਜਿੰਨੀ ਵੀ ਤੁਹਾਡੇ ਕੋਲੇ ਪੀਸ ਪਿਆ ਉਹ ਚੋਂ ਕੱਟ ਲਓ ਇਹਨੂੰ। ਤੇ ਸੋਲਾਂ ਇੰਚ ਇੱਕ ਤੁਸੀਂ ਕੀ ਕਰਨਾ, ਸੋਲਾਂ ਇੰਚ ਪਾਈਪ ਕੱਟਣੀ ਹੈ ਤੇ ਇੱਕ ਬਾਰਾਂ ਇੰਚ ਤੇ ਤੁਸੀਂ ਮਤਲਬ ਕਿ ਨਿਸ਼ਾਨੀ ਲਾਉਣੀ ਹੈ। ਬਾਰਾਂ ਇੰਚ ਤੇ ਨਿਸ਼ਾਨੀ ਲਾ ਦਿਓ, ਕੋਈ ਵੀ ਕਿਸੇ ਮਾਰਕ ਨਾਲ ਕਿਰਾ ਨਿਸ਼ਾਨੀ ਲਾ ਲਓ। ਬਾਅਦ ਚੋਂ ਇਹਦੇ ਵਿੱਚ ਆਪਾਂ ਇੱਕ ਡਰਲ ਨਾਲ ਮੋਰੇ ਵੀ ਕਰਨੇ ਆ, ਮੋਰੀਆਂ ਕਰਨੀਆਂ ਪੈਣਗੀਆਂ ਇਹਦੇ ਵਿੱਚ। ਉਹ ਤੁਸੀਂ ਡਰਿਲ ਨਾਲ ਕਰ ਲਓ, ਚਾਹੇ ਕੋਈ ਚੀਜ਼ ਗਰਮ ਕਰਕੇ ਕਰ ਲਓ, ਕਿਸੇ ਵੀ ਤਰੀਕੇ ਨਾਲ ਕਰ ਲਓ। ਪਾਈਪ ਕੋਈ ਮਰਜ਼ੀ ਵਰਤ ਲਓ ਜਿਹੜੀ ਤੁਹਾਨੂੰ ਮਿਲਦੀ ਹੈ, ਪਾਈਪ ਕੋਈ ਵੀ ਵਰਤ ਸਕਦੇ ਹੋ। ਤੇ ਇਸ ਤਰੀਕੇ ਨਾਲ ਤੁਸੀਂ ਇਹਦੇ ਵਿੱਚ ਮਤਲਬ ਕਿ ਮੋਰੀਆਂ ਕਰਨੀਆਂ ਨੇ, ਜਿਵੇਂ ਤੁਸੀਂ ਦੇਖ ਰਹੇ ਹੋ। ਬਸ ਪਾਈਪ ਦੇ ਆਲੇ ਦੁਆਲੇ ਮੋਰੀਆਂ ਹੋਣੀਆਂ ਚਾਹੀਦੀਆਂ ਨੇ, ਜਿੰਨੀ ਵੀ ਪਾਈਪ ਹੈ ਮੰਨ ਲਓ ਮੋਰੀਆਂ ਸਾਫ਼ ਕਰਕੇ ਵਧੀਆ ਸਾਫ਼ ਹੋਣੀ ਚਾਹੀਦੀਆਂ ਨੇ। ਇਹ ਨਹੀਂ ਵੀ ਇਹ ਜਾਮ ਹੋ ਜਾਣ ਮੋਰੀਆਂ, ਫਿਰ ਇਹਨਾਂ ਨੇ ਕੋਈ ਕੰਮ ਨਹੀਂ ਕਰਨਾ। ਜੇ ਹੋ ਸਕਦਾ ਤੁਸੀਂ ਕੰਪਨੀ ਤੋਂ ਫਿੱਟ ਕਰਾ ਲਓ, ਜੇਕਰ ਤੁਹਾਡੀ ਕੰਪਨੀ ਜਿਹੜੀ ਤੋਂ ਤੁਸੀਂ ਸਪਰੇਅ ਚੱਕਦੇ ਹੋ ਉਹ ਫਿੱਟ ਕਰਕੇ ਜਾਂਦੇ ਨੇ ਤਾਂ ਸਭ ਤੋਂ ਵਧੀਆ ਗੱਲ ਹੈ, ਨਾਲੇ ਤੁਹਾਨੂੰ ਫਾਇਦੇ ਵੀ ਦੱਸ ਕੇ ਜਾਣਗੇ ਉਹ। ਪਰ ਜੇਕਰ ਨਹੀਂ ਮੰਨ ਲਓ ਕੰਪਨੀ ਤੋਂ ਕਰਾਉਣੀ ਤਾਂ ਆਹ ਵੀਡੀਓ ਪੂਰੀ ਦੇਖ ਲਓ, ਤੁਹਾਨੂੰ ਪਤਾ ਲੱਗ ਜੂ ਵੀ ਕੀ ਚੀਜ਼ ਹੁੰਦੀ ਹੈ, ਕਿਵੇਂ ਝਾੜ ਵੱਧਦਾ ਇਹਦੇ ਨਾਲ। ਬਸ ਇਸ ਤਰੀਕੇ ਨਾਲ ਇੰਨਾ ਗੈਪ ਹੋਣਾ ਚਾਹੀਦਾ ਵੀ ਇੰਨੇ ਇਹਦੇ ਵਿੱਚ ਮੋਰੀਆਂ ਹੋਣੀਆਂ ਚਾਹੀਦੀਆਂ ਨੇ, ਇਸ ਤਰੀਕੇ ਨਾਲ ਕਰਨੀਆਂ ਨੇ। ਜੇਕਰ ਤੁਹਾਡੀ ਮੰਨ ਲਓ ਕਿ ਜਿਵੇਂ ਇੱਕ ਕਿੱਲਾ, ਇੱਕ ਕਿੱਲੇ ਦੇ ਵਿੱਚ ਇੱਕ ਲੱਗੂਗੀ ਇਹ, ਜਾਂ ਤੁਸੀਂ ਜੇ ਇੱਕੋ ਨਾਲ ਦੀ ਮਿੱਟੀ ਹੈ ਤਾਂ ਤੁਸੀਂ ਇੱਕ ਤੋਂ ਵੀ ਅੰਦਾਜ਼ਾ ਲਾ ਸਕਦੇ ਹੋ। ਪਰ ਜੇਕਰ ਅਲੱਗ-ਅਲੱਗ ਮਿੱਟੀ ਹੈ, ਵਾਹਣ ਉੱਚੇ ਨੀਵੇਂ ਨੇ, ਤਾਂ ਉਹ ਫਿਰ ਤੁਹਾਨੂੰ ਦੋ ਪਾਈਪਾਂ ਲਾਉਣੀ ਪੈਣੀ, ਜਿੰਨੇ ਤੁਹਾਡੇ ਮੰਨ ਲਓ ਵਾਹਣਾਂ ਦਾ ਫਰਕ ਹੈ ਮਿੱਟੀ ਦਾ, ਉਨੇ ਲਾਉਣੇ ਪੈਣਗੇ। ਫਿਰ ਤੁਸੀਂ ਵੱਟ ਤੋਂ ਪੰਜ ਛੇ ਫੁੱਟ ਪਰਾਂ ਇੱਕ ਮਤਲਬ ਟੋਆ ਪੱਟਣਾ ਪੱਟਣਾ ਤੁਸੀਂ ਟੋਆ ਬਾਰਾਂ ਇੰਚ ਹੈ, ਮਤਲਬ ਪਾਈਪ ਹੈਗੀ ਹੈ ਸੋਲਾਂ ਇੰਚ ਦੀ, ਟੋਆ ਤੁਸੀਂ ਬਾਰਾਂ ਇੰਚ ਪੱਟਣਾ। ਇਹ ਚੀਜ਼ ਦਾ ਧਿਆਨ ਰੱਖਿਓ। ਉਹਦੀ ਨਿਸ਼ਾਨੀ ਲਾਉਣ ਵਾਸਤੇ ਨਾ ਉੱਪਰ ਆਪਾਂ ਇੱਕ ਟੇਪ ਲਾ ਦਿੰਦੇ ਹਾਂ, ਉੱਪਰ ਟੇਪ ਦੀ ਨਿਸ਼ਾਨੀ ਲਾ ਲਿਓ ਤੁਸੀਂ, ਤੁਹਾਨੂੰ ਪਤਾ ਲੱਗ ਜਾਊਗਾ। ਟੇਪ ਤਾਂ ਹੀ ਲਾਈ ਹੋਈ ਸੀ ਵੀ ਉਹਦੀ ਨਿਸ਼ਾਨੀ ਲੱਗ ਜਾਂਦੀ। ਥੱਲੇ ਮੋਹਰੇ ਹੋਣੇ ਚਾਹੀਦੇ ਨੇ, ਮੋਹਰੇ ਜਿਹੜੀ ਉੱਪਰਲਾ ਹਿੱਸਾ ਉਹ 'ਚ ਨਹੀਂ ਕਰਨੇ, ਬਾਰਾਂ ਇੰਚ ਤੱਕ ਮੋਹਰੇ ਕਰਨੇ ਨੇ, ਉੱਪਰਲੇ ਹਿੱਸੇ 'ਚ ਮੋਹਰੇ ਨਹੀਂ ਕਰਨੇ, ਉੱਪਰਲਾ ਹਿੱਸਾ ਇਸ ਤਰ੍ਹਾਂ ਹੀ ਛੱਡਣਾ।
ਤੇ ਮੋਹਰੇ ਕਰਕੇ ਫਿਰ ਇਸ ਤਰੀਕੇ ਨਾਲ ਤੁਸੀਂ ਜਿਹੜੇ ਬਾਰਾਂ ਇੰਚ ਹੈ ਉਹਨੂੰ ਨੀਚੇ ਦੱਬ ਦਿਓ। ਬਾਰਾਂ ਇੰਚ ਚੋਂ ਇੱਕ ਇੰਚ ਬਾਹਰ ਹੋਣਾ ਚਾਹੀਦਾ ਤੇ ਇਹ ਗਿਆਰਾਂ ਇੰਚ ਵਿੱਚ ਹੋਣਾ ਚਾਹੀਦਾ ਮਿੱਟੀ ਦੇ, ਮਤਲਬ ਇੱਕ ਇੰਚ ਉੱਥੇ ਹੋਣਾ ਚਾਹੀਦਾ ਜਿੱਥੇ ਤੁਹਾਡਾ ਪਾਣੀ ਹੁੰਦਾ, ਇੱਕ ਇੰਚ ਉੱਥੇ ਹੋਣਾ ਜ਼ਰੂਰੀ ਹੈ। ਤੇ ਹੁਣ ਇਹਦੇ ਫਾਇਦੇ ਕੀ ਨੇ? ਇਹ ਜੇ ਪਹਿਲਾਂ ਜਿਵੇਂ ਆਲੇ ਦੁਆਲੇ ਮਿੱਟੀ ਆਪਾਂ ਪੱਟਾਂਗੇ ਨਾ, ਉਹਨੂੰ ਇਕਸਾਰ ਕਰ ਦਿਓ ਤਾਂ ਜੋ ਵੀ ਦੜੀ ਨਾ ਬਣੇ ਇੱਥੇ, ਤੁਹਾਡੇ ਵਾਹਣ ਦੇ ਲੇਵਲ ਦੀ ਹੋਣੀ ਚਾਹੀਦੀ ਹੈ। ਜਿੱਥੇ ਤੁਸੀਂ ਲਾਉਂਗੇ ਉੱਥੇ ਟੋਆ ਵੀ ਨਹੀਂ ਹੋਣਾ ਚਾਹੀਦਾ, ਮਿੱਟੀ ਉੱਚੀ ਦੜੀ ਵੀ ਨਹੀਂ ਹੋਣੀ ਚਾਹੀਦੀ, ਵੀ ਜਿੰਨਾ ਤੁਹਾਡੇ ਵਾਹਣ ਦਾ ਲੇਵਲ ਹੈ ਉਨੀ ਹੋਣੀ ਚਾਹੀਦੀ ਹੈ। ਬਾਕੀ ਕੰਪਨੀ ਦਾ ਤੁਹਾਡੇ ਹਿਸਾਬ ਨਾਲ ਹੀ ਲਾ ਕੇ ਜਾਊਗੀ ਜਿਵੇਂ ਕੰਪਨੀ ਲਾਉਂਦੀ ਹੈ। ਤੇ ਇਹ ਜਿਹੜੇ ਮੋਰੇ ਨੇ ਉਹਦੇ ਵਿੱਚ ਦੀ ਪਾਣੀ ਜਾਊਗਾ ਹੁਣ ਇਹਦੇ ਵਿੱਚ। ਇਹ ਹੁਣ ਆਪਾਂ ਕੀ ਕਰਦੇ ਹਾਂ, ਆਪਾਂ ਦੇਖਦੇ ਹਾਂ ਝੋਨੇ 'ਚ ਪਾਣੀ ਸੁੱਕ ਗਿਆ, ਆਪਾਂ ਪਾਣੀ ਲਾ ਦਿੰਦੇ ਹਾਂ, ਪਰ ਉਦੋਂ ਝੋਨਾ ਪਾਣੀ ਨਹੀਂ ਮੰਗਦਾ ਹੁੰਦਾ। ਪਾਣੀ ਕਦੋਂ ਮੰਗੂਗਾ ਇਹ ਪਾਇਪ ਤੁਹਾਨੂੰ ਖੁਦ ਦੱਸੂਗੀ। ਜਦੋਂ ਉੱਪਰਲੀ ਸਤ੍ਹਾ ਤੋਂ ਪਾਣੀ ਸੁੱਕ ਗਿਆ ਤਾਂ ਵਿਚਲੀ ਸਤ੍ਹਾ 'ਚ ਮਤਲਬ ਕਿ ਛੇ ਇੰਚ ਜੜ੍ਹਾਂ 'ਚ ਪਾਣੀ ਹੁੰਦਾ, ਉਹ ਇਹ ਪਾਇਪ ਦੱਸੂਗੀ। ਜਿੰਨਾ ਟਾਈਮ ਇਹ ਪਾਇਪ ਦੇ ਵਿੱਚੋਂ ਪਾਣੀ ਨਹੀਂ ਸੁੱਕਦਾ ਓਨਾ ਟਾਈਮ ਝੋਨੇ ਨੂੰ ਕਦੇ ਵੀ ਪਾਣੀ ਨਹੀਂ ਲਾਉਣਾ, ਜੇਕਰ ਤੁਸੀਂ ਝਾੜ ਵਧਾਉਣਾ ਚਾਹੁੰਦੇ ਹੋ। ਅਸਲ ਦੇ ਵਿੱਚ ਸਪਰੇਹਾਂ ਵੀ ਘੱਟ ਹੋਣੀ ਕਿਉਂਕਿ ਫੰਗਸ ਘੱਟ ਹੋਊਗੀ। ਬਸ ਆਹ ਹੁਣ ਪਾਇਪ ਭਰ ਗਈ ਜਿਵੇਂ, ਜਦੋਂ ਇਹ ਪਾਇਪ ਮਤਲਬ ਕਿ ਥੱਲੋਂ ਬਿਲਕੁਲ ਸੁੱਕ ਗਈ, ਇੱਕ ਇੰਚ ਪਾਣੀ ਰਹਿ ਗਿਆ ਇਹ ਪਾਇਪ ਦੇ ਵਿੱਚ, ਉਦੋਂ ਬਾਅਦ ਨੂੰ ਪਾਣੀ ਲਾਉਣਾ। ਜੇ ਉਦੋਂ ਪਹਿਲਾਂ ਤੁਸੀਂ ਪਾਣੀ ਲਾਉਂਦੇ ਹੋ ਤਾਂ ਨਾਲੇ ਪਾਣੀ ਦੀ ਬਰਬਾਦੀ ਹੈ, ਨਾਲੇ ਤੁਹਾਡੇ ਝੋਨੇ ਦਾ ਝਾੜ ਘਟੂਗਾ।